ਮੈਂ ਗਜ਼ਲ ਦੇ ਕੋਈ ਦੋ ਚਾਰ ਸ਼ੇਰ ਆਪ ਜੀ ਨਾਲ ਸਾਂਝੇ ਕਰਾਂਗਾ ਤੇ ਤਵੱਜੋ ਚਾਹੂੰਗਾ ਜੀ। ਮੈਂ ਬੰਦਾ ਹਾਂ ਬੰਦੇ ਵਰਗਾ ਤੇ ਮੇਰੀ ਕੋਈ ਜ਼ਾਤ ਨਹੀਂ ਹੈ।
ਵਾਹ ਜੀ ਵਾਹ।
ਮੈਂ ਬੰਦਾ ਹਾਂ ਬੰਦੇ ਵਰਗਾ, ਮੇਰੀ ਕੋਈ ਜ਼ਾਤ ਨਹੀਂ ਹੈ। ਇਹਦੇ ਵਿੱਚ ਮੈਂ ਕੀ ਕਰ ਸਕਦਾ ਜੇ ਤੈਨੂੰ ਵਿਸ਼ਵਾਸ ਨਹੀਂ ਹੈ। ਮੈਂ ਬੰਦਾ ਹਾਂ ਬੰਦੇ ਵਰਗਾ, ਮੇਰੀ ਕੋਈ ਜ਼ਾਤ ਨਹੀਂ ਹੈ। ਇਹਦੇ ਵਿੱਚ ਮੈਂ ਕੀ ਕਰ ਸਕਦਾ ਜੇ ਤੈਨੂੰ ਵਿਸ਼ਵਾਸ ਨਹੀਂ ਹੈ। ਤੇ ਮੇਰਾ ਹੁਲੀਆ ਵੇਖ ਕੇ ਲੋਕੀ ਅਕਸਰ ਮੈਨੂੰ ਕਹਿ ਦਿੰਦੇ, ਮੇਰਾ ਹੁਲੀਆ ਵੇਖ ਕੇ ਲੋਕੀ ਅਕਸਰ ਹੀ ਮੈਨੂੰ ਕਹਿ ਦਿੰਦੇ ਨੇ, ਤੂੰ ਐ ਕਿਹੜੇ ਖੇਤ ਦੀ ਮੂਲੀ, ਤੇਰੀ ਕੋਈ ਔਕਾਤ ਨਹੀਂ ਏ। ਮੇਰਾ ਹੁਲੀਆ ਵੇਖ ਕੇ ਲੋਕੀ ਅਕਸਰ ਹੀ ਮੈਨੂੰ ਕਹਿ ਦਿੰਦੇ ਨੇ, ਤੂੰ ਐ ਕਿਹੜੇ ਖੇਤ ਦੀ ਮੂਲੀ, ਤੇਰੀ ਕੋਈ ਔਕਾਤ ਨਹੀਂ ਏ। ਤੇ ਮਤਲਬ ਖੋਰੀ ਦੁਨੀਆ ਮਤਲਬ ਵੇਲੇ ਕਹਿੰਦੀ ਬਾਪੂ, ਮਤਲਬ ਖੋਰੀ ਦੁਨੀਆ ਮਤਲਬ ਵੇਲੇ ਕਹਿੰਦੀ ਬਾਪੂ, ਤੇ ਮਤਲਬ ਨਿਕਲ ਜਾਣ ਦੇ ਪਿੱਛੋਂ ਪੁੱਛਦਾ ਕੋਈ ਬਾਤ ਨਹੀਂ ਏ। ਮਤਲਬ ਨਿਕਲ ਜਾਣ ਦੇ ਪਿੱਛੋਂ ਪੁੱਛਦਾ ਕੋਈ ਬਾਤ ਨਹੀਂ ਏ। ਤੇ ਠੰਡੇ ਬੁਰਜ ਗੁਜ਼ਾਰੀ ਜਿਹੜੀ ਲਾਲਾ ਨਾਮਾ ਗੁਜਰੀ, ਠੰਡੇ ਬੁਰਜ ਗੁਜ਼ਾਰੀ ਜਿਹੜੀ ਲਾਲਾ ਨਾਮਾ ਗੁਜਰੀ, ਤੇ ਉਸ ਤੋਂ ਜ਼ਿਆਦਾ ਵੱਧ ਕੁਲਹਿਣੀ ਹੁਣ ਤੱਕ ਕੋਈ ਰਾਤ ਨਹੀਂ ਏ, ਹੁਣ ਤੱਕ ਕੋਈ ਰਾਤ ਨਹੀਂ ਏ। ਪੜ੍ਹੇ ਹੋਣ ਪੜ੍ਹੇ ਇਤਿਹਾਸ ਪੁਰਾਤਨ, ਪੜ੍ਹਿਆ ਸਿੱਖ ਧਰਮ ਤੋਂ ਵੱਡਾ ਹੋਣਾ ਕੋਈ ਇਤਿਹਾਸ ਨਹੀਂ ਏ। ਪੜ੍ਹਿਆ ਸਿੱਖ ਧਰਮ ਤੋਂ ਵੱਡਾ ਹੋਣਾ ਕੋਈ ਇਤਿਹਾਸ ਨਹੀਂ ਏ। ਤੇ ਬੜੇ ਹੋਏ ਨੇ ਲੇਖਕ ਇੱਥੇ ਤੇ ਅੱਗੇ ਵੀ ਹੋਣਗੇ, ਬੜੇ ਹੋਏ ਨੇ ਲੇਖਕ ਇੱਥੇ ਤੇ ਅੱਗੇ ਵੀ ਹੋਣਗੇ, ਪਰ ਜੰਮਣਾ ਫਿਰ ਤੋਂ ਧਰਤੀ ਉੱਤੇ ਮੰਟੋ ਸ਼ਿਵੀਆਂ ਪਾਸ਼ ਨਹੀਂ ਏ। ਜੰਮਣਾ ਫਿਰ ਤੋਂ ਧਰਤੀ ਉੱਤੇ ਮੰਟੋ ਸ਼ਿਵੀਆਂ ਪਾਸ਼ ਨਹੀਂ ਏ। ਤੇ ਇੱਕ ਸ਼ਾਇਰ ਇਹ ਗਜ਼ਲ ਵੇਖ ਕੇ ਮੈਨੂੰ ਇੱਕ ਦਿਨ ਕਹਿੰਦਾ, ਇੱਕ ਸ਼ਾਇਰ ਇਹ ਗਜ਼ਲ ਵੇਖ ਕੇ ਮੈਨੂੰ ਇੱਕ ਦਿਨ ਕਹਿੰਦਾ, ਕਹਿੰਦਾ ਇਸ ਤੋਂ ਵਧੀਆ ਮੈਂ ਲਿਖ ਲੈਣਾ, ਇਹ ਗੱਲ ਕੋਈ ਖਾਸ ਨਹੀਂ। ਕਹਿੰਦਾ ਇਸ ਤੋਂ ਵਧੀਆ ਮੈਂ ਲਿਖ ਲੈਣਾ, ਇਹ ਗੱਲ ਕੋਈ ਖਾਸ ਨਹੀਂ ਹੈ। ਤੇ ਦਾਸ ਨੇ ਉਹਨੂੰ ਕੀ ਜਵਾਬ ਦਿੱਤਾ? ਕਹਿੰਦਾ ਮੈਂ ਹਲਕਾ ਹਾਂ ਲਿਖਦਾ ਇਸ ਲਈ ਕਿ ਸਭ ਨੂੰ ਸਮਝ ਹੀ ਆ ਜਾਏ। ਮੈਂ ਹਲਕਾ ਹਾਂ ਲਿਖਦਾ ਇਸ ਲਈ ਕਿ ਸਭ ਨੂੰ ਸਮਝ ਹੀ ਆ ਜਾਏ। ਨਹੀਂ ਕਲਮ ਛਿੰਦੇ ਦੀ ਕੋਲੇ ਸੱਜਣਾ ਸ਼ਬਦਾਂ ਦੀ ਕੋਈ ਘਾਟ ਨਹੀਂ ਹੈ। ਕਲਮ ਛਿੰਦੇ ਦੀ ਕੋਲੇ ਸੱਜਣਾ ਸ਼ਬਦਾਂ ਦੀ ਕੋਈ ਘਾਟ ਨਹੀਂ ਹੈ। ਤੇ ਇੱਕ ਦੋ ਸ਼ੇਰ ਮੇਰਾ ਮਨ ਕਰ ਰਿਹਾ ਪੜ੍ਹਨ ਨੂੰ, ਪੜ੍ਹਦਾ ਹੀ। ਕਿੱਧਰ ਗਏ ਮੈਨੂੰ ਮੇਰੀ ਔਕਾਤ ਦੱਸਣ ਵਾਲੇ, ਕਿੱਧਰ ਗਏ ਮੈਨੂੰ ਮੇਰੀ ਔਕਾਤ ਦੱਸਣ ਵਾਲੇ? ਤੇ ਦਿਸਦੇ ਨਹੀਂ ਅੱਜ ਕੱਲ੍ਹ ਕਿਉਂ ਮੇਰੇ ਤੇ ਹੱਸਣ ਵਾਲੇ? ਤੇ ਖੁਦਾ ਗਵਾਹ ਹੈ ਕਿ ਖੁਦ ਗਰਜ਼ ਨਹੀਂ ਹਾਂ ਮੈਂ, ਖੁਦਾ ਗਵਾਹ ਹੈ ਕਿ ਖੁਦ ਗਰਜ਼ ਨਹੀਂ ਹਾਂ ਮੈਂ, ਇਹ ਸਮਝਦੇ ਨਹੀਂ ਗੱਲ ਕਿਉਂ ਮੇਰੇ ਤੇ ਮੱਚਣ ਵਾਲੇ? ਤੇ ਮਸ਼ਹੂਰ ਕਾਹਦੇ ਹੋਏ, ਉਹ ਦਿਖਣੋਂ ਵੀ ਰਹਿ ਗਏ। ਮਸ਼ਹੂਰ ਕਾਹਦੇ ਹੋਏ, ਉਹ ਦਿਸਣੋਂ ਵੀ ਰਹਿ ਗਏ। ਯਾਰ ਦੇ ਵਿਹੜੇ ਦੇ ਵਿੱਚ ਬਣ ਕੰਜਰੀ ਨੱਚਣ ਵਾਲੇ, ਯਾਰ ਦੇ ਵਿਹੜੇ ਦੇ ਵਿੱਚ ਬਣ ਕੰਜਰੀ ਨੱਚਣ ਵਾਲੇ। ਤੇ ਹੁਣ ਕੀ ਕਹਾਂ ਕਿਸ ਕਦਰ ਨੇ ਕਿਸ ਨੂੰ ਪਿਲਾਏ ਦੁੱਧ ਮੈਂ, ਹੁਣ ਕੀ ਕਹਾਂ ਕਿਸ ਕਦਰ ਨੇ ਕਿਸ ਨੂੰ ਪਿਲਾਏ ਦੁੱਧ ਮੈਂ। ਬਦਲੇ ਨਹੀਂ ਆਪਣਾ ਸੁਭਾਅ ਡੱਸ ਗਏ ਨੇ ਡੱਸਣ ਵਾਲੇ, ਬਦਲੇ ਨਹੀਂ ਆਪਣਾ ਸੁਭਾਅ ਡੱਸ ਗਏ ਨੇ ਡੱਸਣ ਵਾਲੇ। ਤੇ ਸਮਾਂ ਬਦਲਿਆ ਤਾਂ ਫਿਰ ਸਭ ਕੁਝ ਬਦਲ ਗਿਆ, ਸਮਾਂ ਬਦਲਿਆ ਤਾਂ ਫਿਰ ਸਭ ਕੁਝ ਬਦਲ ਗਿਆ। ਵਿਲੁਪਤ ਹੋ ਗਏ ਛੰਨੇ ਤੇ ਉਹ ਘੜੇ ਚੱਪਣ ਵਾਲੇ, ਵਿਲੁਪਤ ਹੋ ਗਏ ਛੰਨੇ ਤੇ ਉਹ ਘੜੇ ਚੱਪਣ ਵਾਲੇ। ਤੇ ਸ਼ਿੰਦੇ ਲਿਖਾਰੀ ਨੂੰ ਨਹੀਂ ਗਮ ਤੇ ਨਾ ਕੋਈ ਤੌਖਲਾ, ਸ਼ਿੰਦੇ ਲਿਖਾਰੀ ਨੂੰ ਨਹੀਂ ਗਮ ਤੇ ਨਾ ਕੋਈ ਤੌਖਲਾ। ਸ਼ਿੰਦੇ ਦੇ ਅੱਜ ਵੀ ਨਾਲ ਨੇ ਹੱਥ ਸਿਰ ਤੇ ਰੱਖਣ ਵਾਲੇ, ਸ਼ਿੰਦੇ ਦੇ ਅੱਜ ਵੀ ਨਾਲ ਨੇ ਹੱਥ ਸਿਰ ਤੇ ਰੱਖਣ ਵਾਲੇ। ਗਲਤੀ ਲਈ ਮਾਫੀ ਮਾਫੀ ਚਾਹੂੰਗਾ ਤੇ ਗੁਸਤਾਖੀ ਲਈ।